ਇੱਕ ਮਿੰਟ, ਇੱਕ ਮਿੰਟ, ਹੁਣ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ ਜੀ, ਜਿਹਦੇ ਵਿੱਚ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਆਏ ਨੇ ਔਰ ਬਹੁਤ ਹੀ ਵਧੀਆ ਵਿਚਾਰ ਆਪਣੇ ਰੱਖ ਕੇ ਗਏ ਨੇ। ਉਹਨਾਂ ਨੂੰ ਤੱਕੜੀ ਤੇ ਮੋਹਰ ਲਾ ਕੇ ਵੋਟਾਂ ਪਾਓ ਜੀ, ਕਾਮਯਾਬ ਕਰੋ, ਉਹਨਾਂ ਨੂੰ ਜਿਤਾਓ, ਇਹ ਸਾਰੇ ਅੱਗੇ ਰਿਕੁਐਸਟ ਹੈ ਜੀ। ਬਾਕੀ ਤੁਸੀਂ ਜਿੱਦਾਂ ਬਾਬਾ ਜੀ ਨੂੰ ਸਵਾਲ ਕੀਤਾ ਹੈ ਕਿ ਚੌਵੀ ਹਜ਼ਾਰ ਏਕੜ ਮਤਲਬ ਰਿਕਵਾਇਰ ਕਰ ਰਹੇ ਨੇ, ਉਹ ਤਾਂ ਕਦੇ ਵਾਸਤੇ ਵੀ ਨਹੀਂ ਹੋ ਸਕਦਾ, ਨਾ ਕਿਸਾਨਾਂ ਨੇ ਕਰਨ ਦੇਣੀ ਹੈ। ਜੇ ਕਰਨਗੇ ਵੀ ਧੱਕੇ ਦੇ ਨਾਲ ਤਾਂ ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜਾ, ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ।
ਤੇ ਜਿਹੜੀ ਅੜਤਾਲੀ ਘੰਟੇ ਦੇ ਵਿੱਚ ਰਜਿਸਟਰੀਆਂ ਲੋਕਾਂ ਦੇ ਘਰੇ ਪਹੁੰਚਣਗੀਆਂ, ਉਸ ਨੂੰ ਲੈ ਕੇ ਕੀ ਕਹੋਗੇ ਟਿੱਪਣੀ? ਕਿਉਂਕਿ ਮਾਨ ਸਾਹਿਬ ਨੇ ਕਿਹਾ ਅੱਜ ਤੋਂ ਜਿਹੜਾ
ਬਾ ਨਹੀਂ, ਬਸ ਉਹ ਸਭ ਝੂਠ ਦਾ ਪਲੰਦਾ ਜੀ, ਕੁਛ ਨਹੀਂ ਹੋਣ ਵਾਲਾ ਜੀ। ਕਦੋਂ ਦੀਆਂ ਨੇ ਰਜਿਸਟਰੀਆਂ ਬੰਦ ਕੀਤੀਆਂ ਨੇ, ਹੁਣ ਤੇ ਬਸ ਉਹ ਸਿਰਫ ਵੋਟਾਂ ਲੈਣ ਦਾ ਇੱਕ ਢਕਵਾਂਜਾ ਇਹਨਾਂ ਦਾ, ਮਤਲਬ ਕੁਛ ਨਹੀਂ ਹੋਣਾ। ਉਹ ਬਸ ਐਵੇਂ ਇਹਨਾਂ ਨੇ ਇੱਕ ਲਾਰਾ ਲਾ ਰਹੇ ਆ। ਇੰਨੀ ਛੇਤੀ ਤੁਸੀਂ ਆਪ ਸਿਆਣੇ ਹੋ ਪੱਤਰਕਾਰ ਕਿ ਇੰਨੀ ਛੇਤੀ ਹੋ ਸਕਦਾ ਉਹ ਕਿ ਚੌਵੀ ਘੰਟੇ ਦੇ ਵਿੱਚ ਰਜਿਸਟਰੀਆਂ ਕਦੇ ਵੀ ਕਦੇ ਹੋ ਹੀ ਨਹੀਂ ਸਕਦਾ। ਜੇ ਕਾਨੂੰਨ ਹੀ ਬੰਦ ਆ ਤੇ ਕਿੱਥੋਂ ਆ ਜਾਊ ਕੋਈ, ਕੀ ਹੋ ਜਾਊਗਾ?
ਅੜਤਾਲੀ ਘੰਟੇ 'ਚ।
ਅੜਤਾਲੀ ਘੰਟੇ ਛੱਡ ਕੇ ਜੀ, ਮੈਂ ਨਾ ਬਹੱਤਰ ਘੰਟੇ ਛੱਡ ਕੇ ਕਦੇ ਵੀ ਆਉਣਾ ਹੀ ਨਹੀਂ।
ਇਹ ਦੱਸੋ, ਕੱਲ ਅਕਾਲੀ ਦਲ ਵੱਲੋਂ ਧਰਨਾ ਲਗਾਇਆ ਜਾ ਰਿਹਾ ਉਹੀ ਜ਼ਮੀਨ ਨੂੰ ਲੈ ਕੇ, ਜੋ ਚੌਵੀ ਹਜ਼ਾਰ ਏਕੜ ਨੂੰ ਲੈ ਕੇ ਜ਼ਮੀਨ ਧਰਨਾ ਧਰਨਾ ਲਗਾਇਆ ਜਾਣਾ, ਕੀ ਲੱਗਦਾ ਧਰਨਾ ਲਗਾਉਣਾ ਕੀ ਸਫਲ ਹੋਵੇਗਾ? ਇਸ ਦੇ ਨਾਲ ਕੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚੇਗੀ ਔਰ ਸਰਕਾਰਾਂ ਜਿਹੜੇ ਸਰਕਾਰਾਂ ਨੇ ਜਿਹੜਾ ਇਹ ਜਿਹੜੀ ਚੌਵੀ ਹਜ਼ਾਰ ਏਕੜ ਦਾ ਪਲਾਨ ਕੈਂਸਲ ਕਰ ਸਕਦੀ ਆ?
ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਅਕਾਲੀ ਦਲ ਹਿੱਕ ਤਾਣ ਕੇ ਖੜਾ ਕਿਸਾਨਾਂ ਦੇ ਨਾਲ, ਮਤਲਬ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ ਕਦੇ ਐਕਵਾਇਰ ਹੋਣ ਨਹੀਂ ਦੇਣੀ। ਇਹ ਐਕਵਾਇਰ ਕਰਕੇ ਕਰਨਗੇ ਕੀ ਜੀ? ਇਹ ਤਾਂ ਸਿਰਫ ਕਿਸਾਨਾਂ ਨੂੰ ਲੁੱਟਣ ਦਾ ਇੱਕ ਮਕਸਦ ਹੈਗਾ, ਮਕਸਦ ਹੈਗਾ ਜੀ।
ਤੁਸੀਂ ਕੱਲ ਧਰਨੇ ਲਈ ਤਿਆਰ ਹੋ?
ਬਿਲਕੁਲ ਜੀ ਬਿਲਕੁਲ, ਅਸੀਂ ਸਾਰੇ ਹੀ ਉੱਥੇ ਜਾਵਾਂਗੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਡੇਅਰੀ ਵਿੱਚ ਮੀਟਿੰਗ ਕੀਤੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਜੀ, ਇਹਦੇ ਵਿੱਚ ਪਰਉਪਕਾਰ ਸਿੰਘ ਘੁੰਮਣ ਜੀ ਆਏ ਜੀ, ਉਹ ਆਪਣੇ ਵਿਚਾਰ ਰੱਖ ਕੇ ਗਏ ਜੀ ਕਿ ਜਿਹੜੇ ਆਪਣੇ ਪਿਛਲੇ ਆਪਣੇ ਤਿੰਨ ਸਾਲ ਖਰਾਬ ਹੋ ਗਏ ਆ, ਝਾੜੂ ਦੀ ਸਰਕਾਰ ਆਈ ਝੂਠ ਦੇ ਸਿਰ ਤੇ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਰੇਤਾ ਪੰਜ ਰੁਪਈਏ ਕਰ ਦਾਂਗੇ, ਠੀਕ ਨਹੀਂ ਜੇ ਕਰ ਦਿਆਂਗੇ ਉਹ ਕਰ ਦਿਆਂਗੇ। ਉਹਦੇ ਵਿੱਚ ਕੋ ਰਾਸ਼ਨ ਕਾਰਡ ਹੀ ਬਹੁਤ ਲੋਕਾਂ ਦੇ ਕੱਟੇ ਗਏ ਜੀ। ਬਹੁਤ ਦੁਨੀਆ ਜਨਤਾ ਨਾ ਦੁਖੀ ਆ, ਜਿਹੜਾ ਰਾਸ਼ਨ ਕਾਰਡ ਕੱਟਿਆ ਜਾਂਦਾ ਗਰੀਬ ਦਾ, ਉਹ ਕਦੀ ਉੱਥੇ ਜਾਂਦਾ ਜੀ, ਕਦੀ ਇੱਥੇ ਜਾਂਦਾ, ਮੇਰਾ ਰਾਸ਼ਨ ਕਾਰਡ ਕੱਟਿਆ ਗਿਆ। ਉਹ ਕਣਕ ਨੂੰ ਖਾਈ ਜਾਂਦੇ ਡਿਪੂ ਵਾਲੇ, ਕਿਸੇ ਨੂੰ ਪੂਰੀ ਨਹੀਂ ਦਿੰਦੇ। ਇਹ ਆ ਵੀ ਹੁਣ ਆਪਾਂ ਦੁਬਾਰਾ ਮੌਕਾ ਮਿਲਿਆ ਸਾਨੂੰ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਇਹਨੂੰ ਆਪਾਂ ਕਾਮਯਾਬ ਬਣਾਈਏ।
ਹਰ ਘਰ ਹਰ ਹਰ ਘਰ ਇਹੋ ਸੁਨੇਹਾ ਲਾ ਰਹੇ ਆ ਕਿ ਦੁਬਾਰਾ ਆਪਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਤਾਕਤ ਦਈਏ।
ਜਿਹੜੀ ਕਿਸਾਨਾਂ ਦੀ ਹੜਤਾਲੀ ਜ- ਜਿਹੜੀ ਅੱਜ ਅ, ਜ਼ਮੀਨਾਂ ਖੋਹਣ ਚੌਵੀ ਹਜ਼ਾਰ ਗਿਆਰਾਂ ਸੌ ਤਿੰਨ ਸੌ ਏਕੜ ਦੀ ਗੱਲ ਕਰ ਰਹੀ ਹੈ ਜੀ, ਜਿਹੜੀ ਜ਼ਮੀਨਾਂ ਖੋਹੀਆਂ ਜਾ ਰਹੀਆਂ ਉਸ ਨੂੰ ਲੈ ਕੇ ਕੀ ਕਹੋ?
ਉਹ ਵੀ ਇੱਕ ਏਜੰਡਾ ਬਣਾਇਆ ਜੀ ਪੈਸੇ ਖਾਣ ਦਾ। ਦੇਖੋ ਜੀ, ਸਾਰਾ ਰੋਡ ਉੱਤੇ ਹੀ ਪਿਆ ਆ, ਜਿੱਥੋਂ ਚਾਲੂ ਹੋਇਆ ਕੋਈ ਉਹ ਗਾੜੀ ਬਣ ਨਹੀਂ ਰਿਹਾ। ਉਹਦੇ ਜਿਹੜੇ ਪੈਸੇ ਸੀ ਉਹ ਅੰਦਰ ਹੋ ਗਏ ਆ, ਲੋਕਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਉਪਜਾਊ ਮਜੀ- ਅ,
ਪਰ ਸਰ, ਉਹ ਕਿਹੜਾ ਫ੍ਰੀ ਵਿੱਚ ਲੈ ਰਹੇ ਨੇ? ਉਹ ਤਾਂ ਸਰਕਾਰਾਂ ਨੂੰ ਅ, ਅ, ਸਰਕਾਰਾਂ ਉਹਨਾਂ ਨੂੰ ਪੈਸੇ ਹੀ ਦੇਣਗੀਆਂ।
ਹਾਂਜੀ।
ਸਰਕਾਰਾਂ ਦਾ ਪੈਸੇ ਦੇ ਮੁੱਲ ਦੇ ਕੇ ਲੈਣਗੀਆਂ ਨਾ।
ਮੁੱਲ ਦੇ ਕੇ ਲੈਦੇ ਰਹੀਆਂ ਤੇ ਉਹ ਪੈਸਾ ਕਿੱਧਰੋਂ ਆ ਰਿਹਾ ਜੀ, ਉਹ ਵੀ ਦੇਖੋ ਨਾ। ਉਹ ਸਾਰਾ ਜਨਤਾ ਦਾ ਹੀ ਪੈਸਾ ਹੈ, ਗੱਲ ਤੇ ਜਨਤਾ ਦਾ ਕੁੱਟਿਆ ਜਾ ਰਿਹਾ। ਹੁਣ ਡੈਰੀਆਂ 'ਚ ਪੱਠੇ ਕਿੰਨੇ ਮਹਿੰਗੇ ਹੋ ਗਏ ਇਸ ਚੱਕਰ ਕਰਕੇ। ਕਿੰਨੀ ਜ਼ਮੀਨ ਆ ਲੁਧਿਆਣੇ ਤੋਂ ਲਾ ਲਓ ਉੱਤੇ ਵਾਲੇ ਉੱਤੇ ਪਾਸੇ ਨੂੰ, ਅੱਜ ਪੱਠੇ ਡੇਢ ਦੋ ਸੌ ਨੂੰ ਹੋਏ ਆ, ਮਿਲ ਵੀ ਨਹੀਂ ਰਹੇ। ਇਹ ਕਿਹੜੇ ਚੱਕਰ ਨਾ ਉਹ ਕੋਈ ਜ਼ਮੀਨ ਕੰਮ ਆ ਰਹੀ ਆ, ਉਹ ਕ- ਸਾਰਾ ਵੀ ਜਨਤਾ ਦੇ ਪਿਆ। ਹੁਣ ਪੱਠੇ ਨਹੀਂ ਮਿਲਦੇ, ਦੁੱਧ ਘੱਟ ਹੋਊਗਾ, ਦੁੱਧ ਮਹਿੰਗਾ ਹੋਊਗਾ, ਸਾਰਾ ਜਨਤਾ ਦੇ ਪੈਣਾ ਜੀ। ਇਸ ਕਰਕੇ ਆਪਾਂ ਪੰਜਾਬ 'ਚ ਅਕਾਲੀ ਪਾਰਟੀ ਨੂੰ ਲਿਆਈਏ ਜੀ, ਖੇਤਰੀ ਪਾਰਟੀ ਆ, ਇਹਨੇ ਹੀ ਕੰਮ ਕਰਨੇ। ਬਾਹਰਲੇ ਨੇ ਕਿਸੇ ਪਾਲੀਆਂ ਦੇ ਜਿੰਨੀ ਕੁ ਚਾਬੀ ਦਿੰਦੇ ਭਗਵੰਤ ਮਾਨ ਨੂੰ, ਉਹਨਾਂ ਕੋਲ ਨੱਚ ਲੈਂਦਾ, ਮੁੜ ਕੇ ਚੁੱਪ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।